ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਮਿੱਤਰੋ, ਅੱਜ ਆਪਾਂ ਘੱਟੋ ਘੱਟ 15 ਦਿਨਾਂ ਬਾਅਦ, 15-20 ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆ। ਕਰੋ ਦਰਸ਼ਨ ਆਪਣੇ ਜਾਨਵਰਾਂ ਦੇ। ਆਪਣੇ ਜਾਨਵਰ ਹੋ ਗਏ ਬਈ ਮਿੱਤਰੋ ਅੱਜ 90-95 ਦਿਨਾਂ ਦੇ, 90 90 ਬਸ 90-95 ਦਿਨ ਇੱਥੇ ਜੇ ਆ। ਹੁਣ ਆਪਾਂ ਇਹਨਾਂ ਨੂੰ ਖੁੱਲ੍ਹਾ ਛੱਡਣ ਲੱਗ ਗਏ ਅੰਦਰ ਨਾ। ਉਹ ਆ, ਇੱਕ ਤਾਂ ਅੰਦਰ ਵੜਿਆ ਦੰਦੀਆਂ ਵੱਢਦਾ ਮੇਰੇ ਸਾਲੇ ਗਿੱਟਿਆਂ ਤੇ। ਬਾਹਰ ਵਧੀਆ ਰਿਲੈਕਸ ਹੋ ਕੇ ਬਹਿ ਜਾਂਦੇ ਆ। ਠੰਡ ਜਿਹੀ ਸੀ, ਮੈਂ ਕਿਹਾ ਛੱਡ ਲਈਏ। ਆਹੋ, ਆਪਣੇ ਵੀ ਮੰਨ ਲਓ ਹਲੇ ਮੁਰਗੇ ਮਰਗੇ ਹੀ ਅੱਡ ਕਰਨੇ ਆ। ਮੁਰਗੇ ਲੱਗਿਆ ਸੀ ਇੱਕ ਦਿਨ ਕਰਨ, ਅੱਧੇ ਘੰਟੇ 'ਚ ਦੋ ਫੜੇ ਗਏ ਮਸਾਂ। ਫਿਰ ਮੈਂ ਟਾਲ ਕਰਤੀ। ਫਿਰ ਮੈਂ ਕਿਹਾ ਚੱਲ ਕੋਈ ਨਾ, ਫੇਰ ਸਹੀ ਕਦੇ। ਦੇਖਦੇ ਆ ਹੁਣ ਕੀ ਸਿਸਟਮ ਬਣਦਾ। ਆਹ ਦੰਦੀਆਂ ਵੱਢਦਾ ਗਿੱਟੇ ਤੇ ਜਦੋਂ ਅੰਦਰ ਵੜਦੇ ਆ। ਮੁਰਗੇ ਤਾਂ ਆਪਣੇ ਵਧੀਆ ਬਣ ਗਏ, ਮੁਰਗੀਆਂ ਮਾੜੀਆਂ ਕੰਡਮ ਵਾਲੇ। ਆਹ ਐਂ ਕਰਦਾ ਕਰਦਾ ਵੱਢੂਗਾ ਤੈਨੂੰ। ਤਾਂ ਬਹਿ ਕੇ ਵੀਡੀਓ ਬਣਾਉਣੇ ਖੜ ਜਾਓ ਯਾਰ, ਇੱਥੇ ਖਤਰੇ 'ਚ ਹੀ ਆ ਕੰਮ। ਵਿੱਚ ਦੀ ਮੀਂਹ ਮੂੰਹ ਆ ਗਿਆ ਸੀਗਾ, ਤਾਂ ਕਰਕੇ ਆਪਾਂ ਇਹਨਾਂ ਜਾਨਵਰਾਂ ਨੂੰ ਬਾਹਰ ਨਹੀਂ ਕੱਢਿਆ ਤੇ ਕੁਛ ਆਪਣੇ ਅੰਦਰ ਪਾਣੀ ਵਗ ਗਿਆ ਸੀ ਇੱਕ ਪਾਸੇ, ਉਹ ਸੁਕਾਉਂਦੇ ਸੁਕਾਉਂਦੇ ਸੀ। ਆਹ ਮਿੱਟੀ ਜਿਹੀ ਕੱਢ, ਖਲੇਪੜ ਜਿਹੇ ਕੱਢਿਆ ਬਾਹਰ। ਕਰਦੇ ਹਾਂ 2-4 ਦਿਨਾਂ ਤੱਕ ਅੰਦਰ ਤਰੜਾ ਜਿਹਾ ਹੋ ਗਿਆ ਥਾਂ, ਬਸ ਪੋਲਾ ਕਰਾਂਗੇ। ਤੇ ਜਾਨਵਰ ਆਪਾਂ ਤੁਹਾਡੇ ਸਾਹਮਣੇ ਆ, ਕਰੋ ਦਰਸ਼ਨ। ਬਾਕੀ ਆਪਾਂ ਨੂੰ ਯਾਰ ਇੱਕ ਕਈ ਭਰਾਵਾਂ ਦੇ ਫੋਨ ਆਉਂਦੇ ਆ ਬਈ ਜਾਨਵਰ ਵੀ ਸੇਲ ਵਾਸਤੇ ਆ। ਆਪਾਂ ਵੀਰੇ ਦੱਸਣਾ ਚਾਹੁੰਦੇ ਹਾਂ, ਆਪਣਾ ਜਾਨਵਰ ਸੇਲ ਵਾਸਤੇ ਨਹੀਂ। ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਆਪਾਂ ਜਾਨਵਰ ਸੇਲ ਨਹੀਂ ਕਰਨਾ ਗਾ। ਆਪਣੇ ਕੋਲ ਬਸ ਓਨਾ ਕੁ ਜਾਨਵਰ ਆਪਾਂ ਰੱਖਣਾ ਹੀ ਆ ਇਹ। ਤੇ ਆਪਾਂ ਨੂੰ ਜਾਨਵਰਾਂ ਵਾਸਤੇ ਵੀ ਫੋਨ ਨਾ ਲਾਉਣ।
ਕਈ ਵਾਰੀ ਆਪਾਂ ਨੂੰ ਫੋਨ ਆਉਂਦੇ, ਬੜੀ ਕੁਆਂਟਿਟੀ 'ਚ ਮੰਗ ਲੈਂਦੇ ਜਾਨਵਰ, ਬਾਈ ਸਾਨੂੰ 200 ਚਾਹੀਦਾ, 300। ਬਾਈ ਆਪਣੇ ਕੋਲ ਆਪਦੇ ਕੋਲ 300 ਆ ਜਾਨਵਰ, ਆਪਾਂ ਆਪਦੇ ਵਾਸਤੇ ਜਾਨਵਰ ਪਾਇਆ ਗਾ। ਬਾਕੀ ਜੇ ਕੋਈ ਨੌਲੇਜ ਚਾਹੀਦੀ ਹੈ ਕੋਈ ਹੋਰ, ਜਿੰਨੇ ਕੁ ਜੋਗੇ ਆਪਾਂ ਹੈਗੇ ਆ ਉਨੀ ਆਪਾਂ ਜ਼ਰੂਰ ਮਦਦ ਕਰਾਂਗੇ। ਜਿੰਨਾ ਕੁ ਚੱਲ ਆਪਾਂ ਨੂੰ ਤਜਰਬਾ ਆਇਆ ਉਨਾ ਕੁ ਆਪਾਂ ਜ਼ਰੂਰ ਦੱਸਾਂਗੇ। ਤਾਂ ਕਰਕੇ ਆਪਾਂ ਤੁਸੀਂ ਮੈਸੇਜ ਕਰ ਸਕਦੇ, ਕਾਲ ਕਰ ਸਕਦੇ ਹੋ ਜਾਣਕਾਰੀ ਵਾਸਤੇ। ਅਤੇ ਜਾਨਵਰਾਂ ਦਾ ਨਾ ਵੀਰੇ ਪੁੱਛਿਆ ਕਰੋ ਯਾਰ। ਇੱਕ ਆਪਣੇ ਯਾਰ ਵੀ ਤਾਂ ਨਹੀਂ ਛੱਡੇ ਜਾਨਵਰ ਵੱਧ ਬਾਹਰ, ਅਤੇ ਆਪਣੇ ਕੁੱਤੇ ਉਹ ਕਰ ਦਿੰਦੇ ਆ। ਇੱਕ ਦਿਨ ਆਪਣੇ ਕੁੱਤਿਆਂ ਨੇ ਫੜ ਲਏ ਦੋ, ਦੋ ਤਿੰਨ ਲਵੇਟ ਤੇ ਫੜ ਕੇ। ਹੁਣ ਉਹਨਾਂ ਨੂੰ ਪਾਸੇ ਤਾੜਿਆ ਪਿਆ ਕੁੱਤਿਆਂ ਨੂੰ ਉਹਨੇ, ਤਾਂ ਛੱਡ ਲਿਆ। ਇੱਕ ਹੁਣ ਠੰਡ ਜਿਹੀ ਸੀ, ਇੱਕ ਤਾਂ ਆਹ ਬੈਠਾ ਲੈ, ਇਹ ਤਾਂ ਨਹੀਂ ਹਲੇ ਕੁਛ ਕਹਿੰਦਾ, ਕਹਿੰਦੀ ਇਹ ਕੁੱਤੀ ਆ। ਇਹ ਤਾਂ ਵਿਚਾਰੀ ਉਹ ਦੂਜੀ ਬੜੀ ਚੰਦਰੀ ਆ, ਉਹਨੇ ਇੱਕ ਦਿਨ ਮਾਰ ਕੇ ਦੇਤਾ ਵਿਚਾਰਾ ਵਿਚਾਰੀ ਚੱਟੀ ਆ ਬੈਠੀ ਤੇ। ਖੜੇ ਚੱਲ, ਖੜੇ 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 ਖੜੇ। ਬਾਕੀ ਆਪਣਾ ਇੰਸਟਾਗ੍ਰਾਮ 'ਤੇ ਅਕਾਊਂਟ ਵੀ ਹੈਗਾ ਗਾ Chahal poultry bathinda ਦੇ ਨਾਂ 'ਤੇ, ਉੱਥੇ ਆਪਾਂ ਨੂੰ ਮੈਸੇਜ ਕਰ ਸਕਦੇ ਹਾਂ ਜੇ ਕੋਈ ਵੀ ਜਾਣਕਾਰੀ ਲੈਣੀ ਆ। ਅਤੇ ਆਪਣਾ ਨੰਬਰ ਵੀ ਉੱਥੋਂ ਮਿਲ ਜੂ ਤੁਹਾਨੂੰ, ਉੱਥੇ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਅਤੇ ਫਿਰ ਇੱਕ ਤਾਂ ਨਾ ਆਹ ਬੈਠਾ ਗਾ, ਇਹ ਭਾਲਦੇ ਇਹੋ ਜਿਹੀ ਚੀਜ਼ ਵੀ ਐਂ ਲੇਟਣਾ ਹੋਵੇ। ਅੰਦਰ ਹੋਇਆ ਪਿਆ ਕਰੜਾ ਥਾਂ ਮਾੜਾ ਜਿਹਾ, ਕੋਈ ਤਾਂ ਪਿੱਠਾਂ ਪੁੱਠਾਂ ਮਾਰੀ ਦਾ ਖਲੇਪੜ ਜਿਹੇ ਬਣੇ ਪਏ ਆ, ਉਹਦੀ ਕਰਦੇ ਹਾਂ ਆਪਾਂ। ਹੁਣ ਮੀਂਹ ਜਿਹਾ ਦੱਸੀ ਜਾਂਦੇ ਮੈਨੂੰ, ਆਇਆ ਮੀਂਹ ਜਿਹਾ ਪਈ ਜਾਣ ਦੇ। ਪਹਿਲਾਂ ਮਿੱਟੀ ਲੈਣ ਗਏ ਸੀ ਕੱਕਾ ਰੇਤਾ, ਉਹਦੇ ਮੀਂਹ ਪੈ ਗਿਆ। ਗਿੱਲੀ ਮਿੱਟੀ ਤੇ ਪਾਉਣ ਦਾ ਕੋਈ ਫਾਇਦਾ ਨਹੀਂ, ਅੰਦਰ ਸੁੱਕੀ ਸੁੱਕੀ ਪਾ ਕੇ ਨਾ ਵਧੀਆ ਪੋਲਾ ਪੋਲਾ ਫੁੱਟ ਫੁੱਟ ਸੁੱਕੀ ਮਿੱਟੀ ਪਾ ਕੇ ਫੇਰ ਫਾਇਦਾ। ਪਹਿਲਾਂ ਮੈਂ 6-6 ਇੰਚ ਪਾਈ ਸੀਗੀ, ਉਹ ਤਾਂ ਥੱਲੇ ਰਹਿ ਗਈ ਸੁੱਕੀ, ਤਾਂ ਉੱਤੇ ਖਲੇਪੜ ਜਿਹੇ ਬਣ ਗਏ। ਵਾਰਦਾਤ ਕਰੋ, ਦਿਖਾਉਣਾ ਤੁਹਾਨੂੰ ਵਾਰਦਾਤ।
ਆਹ ਆਪਣੇ ਜਾਨਵਰ, ਇਹਨਾਂ ਦਾ ਖਤਰਾ ਹੀ ਰਹਿੰਦਾ ਚੂਚਿਆਂ ਤੇ। ਉਹ ਜਿਹੜੀ ਉਹ ਬੈਠੀ ਉੱਪਰ ਖੂੰਜੀ 'ਚ, ਉਹ ਬੜੀ ਚੰਦਰੀ ਆ। ਇਹ ਦੂਜਾ ਤਾਂ ਰੁਕ ਜਾਂਦਾ ਕਹੇ ਤੋਂ, ਉਹ ਨਹੀਂ ਰੁਕਦੀ। ਤਿੰਨ ਚਾਰ ਲਵੇਟ ਤੇ ਨੇ, ਬੜੀ ਚੰਦਰੀ ਆ। ਇਹ ਤਾਂ ਸਹਿਮ ਕੇ ਬੈਠੀ ਰਹਿੰਦੀ, ਇਹਨੂੰ ਐਂ ਹੁੰਦਾ ਵੀ ਨੇੜੇ ਆਵੇ, ਮਾਰਾਂ ਝਪੱਟ। ਚਲੋ ਕੁੜੇ ਕੁੜੇ ਕੁੜੇ। ਬਾਕੀ ਬਈ ਸਾਰਿਆਂ ਦਾ ਧੰਨਵਾਦ ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ ਆ ਜਾਂ ਆਪਣੇ ਚੈਨਲ ਤੇ ਪਹਿਲਾਂ ਸਬਸਕ੍ਰਾਈਬ ਕਰਿਆ ਹੋਇਆ, ਸਾਰਿਆਂ ਦਾ ਧੰਨਵਾਦ। ਆਪਣੀ ਵੀਡੀਓ ਨੂੰ ਲਾਈਕ ਕਰਦਿਆ ਕਰੋ, ਕਮੈਂਟ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ, ਤਾਂ ਕਿ ਆਪਾਂ ਬਸ ਵੀਡੀਓ ਲੈ ਕੇ ਆਉਂਦੇ ਰਹੀਏ। ਜਾਂ ਤੁਸੀਂ ਕਮੈਂਟ 'ਚ ਪੁੱਛ ਲਿਆ ਕਰੋ, ਆਪਾਂ ਤੁਹਾਨੂੰ ਆਨਸਰ ਦੇ ਦਿਆ ਕਰਾਂਗੇ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਬਾਈ।